ਇਸ ਤੋਂ ਬਾਅਦ ਮਿੰਟੂ ਜੀ ਆਪਾਂ ਜਰਾ ਆਈਏ ਜੀ ਜਲੰਧਰ ਵਾਲੇ ਪਾਸੇ ਜੀ। ਉਧਰਲੇ ਪਾਸਿਓਂ Pawan Kumar Tinu ਜੀ, ਉਹ ਬਹਿੰਦੇ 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 ਹੌਲੀ ਹੌਲੀ ਕਰਕੇ ਜਾ ਕੇ ਤੇ ਇਨਕਲਾਬੀ ਬਣ ਗਏ ਜੀ। ਹੁਣ ਕਹਿੰਦੇ ਆ ਕਿ ਬਾਈ ਜਲੰਧਰ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ ਹੈਗੀ, ਕਿਉਂਕਿ ਅੱਜ ਮਾਨ ਸਾਹਿਬ ਨੇ ਮੈਨੂੰ ਲੱਗਦਾ ਕਹਿੰਦੇ ਸੀਗੇ, ਕਹਿੰਦੇ ਵੀ 15 16 ਤੱਕ ਅਸੀਂ ਐਲਾਨ ਕਰ ਦੇਣੇ ਆ।
16 ਤੱਕ।
16 ਤੱਕ। ਤਾਂ ਜਲੰਧਰ ਤੇ ਲੁਧਿਆਣਾ ਦੋ ਸੀਟਾਂ ਦਿੱਤੇ। ਫਿਰ ਜਲੰਧਰੋਂ ਤਾਂ ਮੈਨੂੰ ਲੱਗਦਾ ਫਿਰ ਜ਼ਿਆਦਾਤਰ ਆਵਾਜ਼ਾਂ ਤੇ ਇਹੋ ਆਉਂਦੀਆਂ ਪਈਆਂ ਕਿ ਬਈ Pawan Kumar Tinu ਹੋਣਾ ਜਿਹੜੇ ਉਹ ਉਮੀਦਵਾਰ ਹੋਣਗੇ ਜੀ। ਕਹਿੰਦੇ ਕਿ ਵੈਸੇ
ਹਾਂਜੀ ਹਾਂਜੀ, ਕਰੋ ਗੱਲ।
ਵੈਸੇ ਗੱਲ ਇਹ ਹੈ ਕਿ ਕਮਾਲ ਦੀ ਗੱਲ ਹੈ, ਕਹਿੰਦੇ ਕਿ ਵੀ 10 ਸਾਲ ਹੀ ਕੱਢਦੇ ਕਿਸੇ ਪਾਰਟੀ 'ਚ, ਫਿਰ ਕਿਸੇ ਹੋਰ 'ਚ ਆ ਕੇ ਬਹਿ ਜਾਂਦੇ ਆ, ਕਿਸੇ ਹੋਰ 'ਚ ਆ ਕੇ ਬਹਿ ਜਾਂਦੇ ਹੈਗੇ।
ਨਹੀਂ, ਟੀਨੂ ਸਾਹਿਬ ਜਿਹੜੇ ਸੀਗੇ, ਇਹਨਾਂ ਨੇ ਆਪਦੀ ਜਿਹੜੀ ਰਾਜਨੀਤੀ ਆ ਨਾ, ਉਹ ਸ਼ੁਰੂ ਕੀਤੀ ਸੀਗੀ ਬਹੁਜਨ ਸਮਾਜ ਪਾਰਟੀ ਨਾਲ ਹੀ।
ਹਾਂਜੀ।
ਫਿਲੌਰ ਤੋਂ, ਉਦੋਂ ਫਿਲੌਰ ਸੀਗਾ ਲੋਕ ਸਭਾ ਹਲਕਾ, ਇਲੈਕਸ਼ਨ ਵੀ ਲੜੇ ਆ।
ਜੀ
ਬਾਅਦ 'ਚ ਇਹਨਾਂ ਨੇ ਇੱਕ ਪਾਰਟੀ ਆਪਣੀ ਵੀ ਬਣਾ ਲਈ ਸੀਗੀ,
ਜੀ।
ਆਪਣੀ ਪਾਰਟੀ ਵੀ ਬਣਾ ਲਈ ਸੀਗੀ, ਬਹੁਜਨ ਕ੍ਰਾਂਤੀ ਪਾਰਟੀ, ਕੁਛ ਇਸ ਤਰ੍ਹਾਂ ਦਾ ਨਾਮ ਸੀ।
ਹਾਂ, ਇਸ ਤਰ੍ਹਾਂ ਦੀ ਸੀ ਇੱਕ ਪਾਰਟੀ ਉਹਨਾਂ ਦੀ। ਹਾਂਜੀ।
ਬਾਅਦ ਦੇ ਵਿੱਚ ਕੀ ਹੁੰਦਾ ਕਿ ਅਕਾਲੀ ਸਰਕਾਰ ਜਦੋਂ ਆਈ, ਫਿਰ ਇਹਨਾਂ ਨੇ ਰਲੇਵਾਂ ਕਰ ਲਿਆ।
ਅੱਛਾ, ਠੀਕ ਹੈ ਜੀ।
ਇਦਾਂ ਹੋਇਆ ਸੀਗਾ। ਅੱਛਾ, ਪਹਿਲਾ ਹੱਲਾ ਵੀ ਇਹਨਾਂ ਦਾ ਜਿਹੜਾ ਸੀਗਾ ਠੁੱਸ ਹੋ ਗਿਆ ਲੋਕ ਸਭਾ ਦਾ। ਦੂਜੀ ਵਾਰੀ 14 ਚ ਲੜਾਇਆ ਗਿਆ ਸੀ ਇਹਨਾਂ ਨੂੰ, ਉਦੋਂ ਵੀ ਨਹੀਂ ਜਿੱਤੇ। ਤੇ ਕਿਤੇ ਇਹ ਨਾ ਹੋਵੇ ਲੋਕ ਸਭਾ ਦੀਆਂ ਪੌੜੀਆਂ ਐਤਕੀ ਵੀ ਰਹਿ ਜਾਣ। ਹੁਣ ਇਹਨਾਂ ਉਹ ਜਿਵੇਂ ਕਹਿੰਦੇ ਨਾ ਕਿ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਦਾ।
ਹਾਂ ਠੀਕ। ਨਹੀਂ, ਪਰ ਗੱਲ ਐ ਵੀ ਉਹਨਾਂ ਨੇ ਕਹਿੰਦੇ ਕਿ ਲੱਡੂ ਦੋ ਹੱਥਾਂ 'ਚ ਰੱਖੇ ਆ ਦੋਨਾਂ 'ਚ ਹੀ। ਕਹਿੰਦੇ ਕਿ ਬਈ ਜੇ ਇਧਰੋਂ ਨਾ ਗੱਲ ਬਣੀ ਤਾਂ ਦੂਜੇ ਪਾਸੇ ਰੱਖ ਲਿਓ। ਪਤਾ ਇੱਕ ਉਹਨਾਂ ਨੇ ਵੀ ਜਾਣੀ ਜਾਣਾ ਵੀ ਮੈਨੂੰ ਪਤਾ ਵੀ ਲੋਕ ਸਭਾ ਦੀਆਂ ਪੌੜੀਆਂ ਚੜ੍ਹਦੀਆਂ ਮੇਰੇ ਵਾਸਤੇ ਔਖੀਆਂ ਨੇ, ਪਹਿਲਾਂ ਦੋ ਵਾਰੀ ਕੰਮ ਹੋ ਗਿਆ, ਤੀਜੀ ਵਾਰੀ ਨਾ ਹੋ ਜਾਏ। ਕਹਿੰਦੇ ਵੀ ਇਧਰੋਂ ਨਾ ਗੱਲ ਬਣੀ ਤਾਂ ਮੈਨੂੰ ਕਹਿੰਦੇ ਐਮਐਲਏ ਬਣਾ ਦਿਓ ਘੱਟੋ ਘੱਟ, ਕਹਿੰਦੇ ਕਿ ਰਿੰਕੂ ਦੀ ਥਾਂ ਤੇ।
ਨਹੀਂ, ਉਹ ਤੇ ਫਿਰ ਐਮਐਲਏ ਤਾਂ ਚਲੋ ਠੀਕ ਹੈ, ਐਮਐਲਏ ਤੇ ਰਹਿਣਗੇ। ਜਦੋਂ ਐਮਐਲਏ ਦਾ ਇਲੈਕਸ਼ਨ ਹੋਏਗਾ ਤਦ ਹੀ ਹੈ ਨਾ। ਹੁਣ ਵੇਖੋ ਉਹਨਾਂ ਨੂੰ ਕਿਹੜੀ ਖਾਲੀ ਮਿਲਦੀ ਹੈ।
ਜੀ
ਤਾਂ ਗੱਲ ਇਹ ਆ ਕਿ ਸਰ, ਹੁਣ ਮਸਲਾ ਜਿਹੜਾ ਉਹ ਇਹੋ ਆ ਕਿ ਟੀਨੂ ਸਾਹਿਬ ਬਹੁਤ ਬੋਲੇ ਆ ਮਾਨ ਸਾਹਿਬ ਤੇ, ਉਹਨਾਂ ਨੇ ਬਹੁਤ ਤਵਾ ਕਰੋੜ ਕਰੋੜ ਕੇ ਲਾਇਆ ਹੋਇਆ।
ਜੀ
ਉਹ ਵੀਡੀਓ ਕਈ ਵਾਇਰਲ ਹੋਈਆਂ ਪਈਆਂ ਨੇ।
ਜੀ।
ਯਾਨੀ ਇਹ ਤੇ ਮਤਲਬ ਕਿ ਬਹੁਤ ਜ਼ਿਆਦਾ ਮਾਨ ਸਾਹਿਬ ਨੂੰ ਲੈਂਦੇ ਸਨ ਨਿਸ਼ਾਨੇ ਤੇ, ਤਾਂ ਉਹ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਤਾਵਾਂ ਦੀਆਂ। ਅੱਜ ਕੱਲ੍ਹ ਤੁਹਾਨੂੰ ਪਤਾ ਉਹ ਲੋਕ ਕੱਢ ਲੈਂਦੇ ਆ ਕਿ ਦੇਖੋ ਜੀ, ਪਹਿਲਾਂ ਇਹ ਕਰ ਰਹੇ ਸਨ, ਬਾਅਦ ਦੇ ਵਿੱਚ ਆਹ ਕੀਤਾ ਜਾ ਰਿਹਾ। ਹੁਣ ਜਲੰਧਰ ਦੇ ਵਿੱਚ ਸਭ ਤੋਂ ਵੱਡੀ ਤੁਸੀਂ ਇੱਕ ਆਮ ਆਦਮੀ ਪਾਰਟੀ ਦੀ ਇਹ ਝਲਕੀ ਦੇਖੋ ਕਿ ਪਹਿਲਾਂ ਰਿੰਕੂ, ਫਿਰ ਟੀਨੂ, ਹੁਣ ਕੀ ਰਹਿ ਗਿਆ, ਕੀ ਬਚਿਆ?
ਜੀ।
ਤਾਂ ਯਾਨੀ ਇੱਕ ਝਟਕਾ ਖਾ ਕੇ ਵੀ ਨਹੀਂ ਸੰਭਲੇ, ਉਲਟਾ ਕਹੀ ਜਾਂਦੇ ਸੀਗੇ। ਜਿਵੇਂ ਉਹ ਇੱਕ ਨਾ ਗਾਣਾ ਸੀਗਾ, ਗਾਣਾ ਕਾਹਦਾ, ਐਡੀ ਬਦਦੁਆ ਤਕੜੀ ਸੀਗੀ ਨਾ, ਕੀੜੇ ਪੈਣਗੇ ਮਰੇਗੀ ਸੱਪ ਲੜ ਕੇ, ਮਿੱਤਰਾਂ ਨੂੰ ਧੋਖਾ ਦੇਣੀ ਹੈ।
ਇਹ ਸੱਪ ਲੜ ਕੇ, ਹਾਂਜੀ ਜੀ।
ਵੀ ਕੋਈ ਚੀਜ਼ ਛੱਡੀ ਵੀ ਹੈ ਜਿਹੜੀ ਮਤਲਬ ਕਿ ਵੀ ਉਹ ਬਦਦੁਆਈ ਗੀਤ ਬਦਦੁਆ ਰਿਹਾ। ਤਾਂ ਇੱਥੇ ਕੀ ਹੈ ਕਿ ਹੁਣ ਜੇ ਇਹਨਾਂ ਨੂੰ ਵੇਖੋਗੇ ਤੁਸੀਂ, ਇਹ ਕਹਿੰਦੇ ਨੇ ਕਿ ਰਿੰਕੂ ਹੁਰਾਂ ਨੂੰ ਕਰਮ ਫਲ ਭੋਗਣਾ ਪਊਗਾ ਜੀ, ਲੋਕ ਜਿਹੜੇ ਆ ਸਜ਼ਾ ਦੇਣਗੇ। ਪਰ ਕਰਮ ਫਲ ਤੇ ਤੁਸੀਂ ਆਪਣਾ ਭੋਗਦੇ ਹੋ ਨਾ, ਕਿਉਂਕਿ ਤੁਸੀਂ ਅਜਿਹੀਆਂ ਤਿਕੜਮਾਂ ਲਾਉਂਦੇ ਹੋ ਤਾਂ ਫਿਰ ਮੁੜ ਕੇ ਤੁਹਾਡੇ ਨਾਲ ਵੀ ਗੇਮ ਲੱਗ ਜਾਂਦੀ ਆ। ਸੋ ਇਸ ਕਰਕੇ ਜਲੰਧਰ ਦੇ ਵਿੱਚ ਹਾਲਤ ਇਸ ਤਰ੍ਹਾਂ ਦੀ ਹੈ ਕਿ ਇਹਨਾਂ ਨੂੰ ਜੇਤੂ ਚਿਹਰਾ, ਜਿਹੜਾ ਸੰਭਾਵੀ ਜੇਤੂ ਚਿਹਰਾ ਹੈ, ਉਹ ਲੱਭਣਾ ਔਖਾ ਹੈ। ਤਾਂ ਟੀਨੂ ਸਾਹਿਬ ਦਾ ਚਲੋ ਪਰਸਨਲੀ ਹੈਗਾ ਥੋੜਾ, ਚੰਨੀ ਸਾਹਿਬ ਵੀ ਆ ਗਏ ਇਹਨਾਂ ਦੇ ਨਾਲ, ਪੁਰਾਣੇ ਉਹ ਰਹੇ ਸੀਗੇ ਇੱਕ ਬੋਰਡ ਦੇ, ਸ਼ਾਇਦ ਉਹ ਚੇਅਰਮੈਨ ਵੀ ਰਹੇ ਨੇ ਤਾਂ ਉਹ ਵੀ ਆ ਗਏ।
ਜੀ,
ਤਾਂ ਇਦਾਂ ਹੁੰਦਾ ਕਿ ਚਲੋ ਪਰਸਨਲੀ ਥੋੜਾ ਆਪਦਾ ਬੰਦੇ ਦਾ ਤਾਂ ਕੁਝ ਪਾਰਟੀ ਦਾ ਆਸਰਾ ਹੋਊਗਾ। ਪਹਿਲਾਂ ਕਹਿੰਦੇ ਸੀਗੇ ਕਿ ਸ਼ਾਇਦ ਬਲਕਾਰ ਸਿੰਘ ਨੂੰ ਲੜਾਉਣ ਦਾ ਸੋਚਿਆ, ਫਿਰ ਇਹ ਕਹਿੰਦੇ ਕਿ ਯਾਰ ਇਹ ਤੇ ਆਪਣੇ ਤੇ ਮੰਤਰੀ ਜ਼ਿਆਦਾ ਹੋ ਜਾਣੇ, ਕੈਬਨਿਟ ਹੀ ਨਾ ਕਿਤੇ ਖਾਲੀ ਹੋ ਜਾਵੇ ਸਾਰੀ।
ਤੇ ਨਾਲੇ ਉਹਨਾਂ ਤੇ ਪਹਿਲਾਂ ਹੀ ਕਿੰਨੇ ਦੋਸ਼ ਲੱਗਦੇ ਨੇ।
ਹਾਂਜੀ, ਸੋ ਇਸ ਕਰਕੇ ਬਲਕਾਰ ਸਿੰਘ ਵਾਲਾ ਤਾਂ ਫਿਰ ਕੰਮ ਇਹਨਾਂ ਦਾ ਤੋੜ ਨਹੀਂ ਨਿਭਿਆ, ਇਹਨਾਂ ਨੇ ਟੀਨੂ ਸਾਹਿਬ ਨੂੰ ਤੋੜ ਲਿਆ। ਟੀਨੂ ਸਾਹਿਬ ਉਹ ਜਿਵੇਂ ਆਪਾਂ ਅੱਗੇ ਗੱਲ ਕੀਤੀ ਹੈ ਕਿ ਪਹਿਲਾਂ ਕਹਿੰਦੇ ਸਨ ਨਹੀਂ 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 ਐਸਾ ਹੋ ਹੀ ਨਹੀਂ ਸਕਦਾ, ਐਸਾ ਹੋ ਹੀ ਨਹੀਂ ਸਕਦਾ, ਜਦੋਂ ਹੋਣ ਤੇ ਆਇਆ ਤੇ ਮਿੰਟ ਲੱਗਾ। ਹੁਣ ਜਲੰਧਰ ਤੋਂ ਸੀਟ ਤਾਂ ਇਹਨਾਂ ਦੀ ਜਿਹੜੀ ਆ, ਮਤਲਬ ਕਿ ਦਾਅਵੇਦਾਰੀ ਜਿਹੜੀ ਹੈਗੀ ਆ ਕੈਂਡੀਡੇਟ ਦੇ ਤੌਰ ਤੇ ਤਾਂ ਪੱਕੀ ਆ। ਜੇ ਇਹਨਾਂ ਨੂੰ ਲਿਆਂਦਾ ਤੇ ਹੋਰ ਦਰੀਆਂ ਵਿਛਾਉਣ ਵਾਸਤੇ ਥੋੜੀ ਲਿਆਂਦਾ, ਉਹਦੇ ਵਾਸਤੇ ਤੇ ਵਰਕਰ ਰੱਖੇ ਆ ਨਾ, ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਇਹ ਤਾਂ ਜਿਹੜਾ ਇਹਨਾਂ ਦਾ ਵਲੰਟੀਅਰ ਉਹ ਤੇ ਰੱਖਿਆ ਦਰੀਆਂ ਵਿਛਾਉਣ ਨੂੰ, ਉਹਨਾਂ ਨੂੰ ਥੋੜੀ ਇਹ ਹੁਣ ਟਿਕਟਾਂ ਦਿੰਦੇ ਨੇ।
ਉਹ ਰਹਿਣ ਤੋਂ, ਉਹਨਾਂ ਦੀ ਗੱਲ ਨਹੀਂ ਕਰਨੀ, ਉਹ ਫਿਰ ਮੁੜ ਕੇ ਫਿਰ ਥੱਲੇ ਕਮੈਂਟਾਂ 'ਚ ਆ ਜਾਂਦੇ ਹੈਗੇ, ਉਹਨਾਂ ਨੂੰ ਡਿਊਟੀਆਂ ਇਹ ਦਿੱਤੀਆਂ ਹੋਊਗੀਆਂ ਨੇ।
ਜੀ ਜੀ,
ਚਲੋ ਕੋਈ ਗੱਲ ਨਹੀਂ ਹੈ ਜੀ। ਤਾਂ ਇੱਧਰਲੇ ਪਾਸੇ ਤੋਂ ਦੇਖੋ ਹੋਪ ਬੜੀ ਵੱਡੀ ਚੀਜ਼ ਹੈ ਮਿੰਟੂ ਜੀ। ਇੱਕ ਵੀਰ ਦਾ ਕਮੈਂਟ ਆਇਆ, ਕਹਿੰਦੇ ਮਨਜੀਤ ਸਿੰਘ ਮੌੜੋ, ਕਹਿੰਦੇ ਜੀ ਹੋ ਸਕਦਾ ਕਹਿੰਦੇ ਕੱਲ ਨੂੰ ਕਾਗਜ਼ ਚੱਕ ਕੇ ਕਹਿੰਦੇ ਕਿ ਬਾਈ ਇਹ ਜਿਹੜਾ ਚੁੱਕ ਲੈਣ, ਕਹਿੰਦੇ ਕਿ ਭਾਵ ਕਿ ਨੋਮੀਨੇਸ਼ਨ ਆਪਣੀ ਵਾਪਸ ਲੈ ਲੈਣ, ਕਹਿੰਦੇ ਅਕਾਲੀ ਦਲ ਦੀ ਰਣਨੀਤੀ ਹੋਵੇ। ਕਹਿੰਦੇ ਕਿ ਇਹ ਟੀਨੂ ਦੀ ਗੱਲ ਕਰਦੇ ਪਏ ਆ, ਕਹਿੰਦੇ ਟੀਨੂ ਸਾਹਿਬ ਹੋ ਸਕਦਾ ਬਾਈ ਕੁਝ ਵੀ ਸੰਭਵ ਆ।
ਕੌਣ ਵਾਪਸ ਲੈ ਲੈਣਾ? ਗੱਲਾਂ ਗਾਂਹ ਦੀਆਂ ਜ਼ਿਆਦਾ ਹੀ ਸੋਚੀਆਂ ਜਾਂਦੀਆਂ। ਇੱਕ ਕਵਰਿੰਗ ਕੈਂਡੀਡੇਟ ਵੀ ਹੁੰਦਾ, ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਇੱਕ ਕਵਰਿੰਗ ਵੀ ਹੁੰਦਾ। ਕਵਰਿੰਗ 'ਚ ਹੋ ਸਕਦਾ ਇਹਨਾਂ ਨੇ ਆਪਣਾ ਰੱਖਿਆ ਹੋਵੇ ਵੀ ਕੋਈ ਰਿੰਕੂ ਤੋਂ ਜਿਵੇਂ ਇਹਨਾਂ ਨੇ ਸੱਟ ਖਾਧੀ ਆ, ਵੀ ਕੋਈ ਖੜੇ ਪੈਰ ਜਾਂਦਾ ਤੇ ਘੱਟੋ ਘੱਟ ਕੋਈ ਬੰਦਾ ਤੇ ਵਿੱਚ ਮੈਦਾਨ 'ਚ ਹੋਣਾ ਚਾਹੀਦਾ ਨਾ,
ਆਖਣ ਟੀਨੂ ਆਖਣ ਬਾਈ ਤੇਰੇ ਘਰ ਦਾ ਕੋਈ ਮੈਂਬਰ ਨਹੀਂ ਲੈਣਾ, ਪਾਰਟੀ ਦਾ ਬੰਦਾ ਲਵਾਂਗੇ ਅਸੀਂ।
ਹੋ ਸਕਦਾ। ਪਰ ਇਦਾਂ ਨਹੀਂ ਹੁੰਦਾ ਰਾਜਨੀਤੀ 'ਚ ਆਮ ਤੌਰ ਤੇ। ਪਰ ਟੀਨੂ ਸਾਹਿਬ, ਅੱਛਾ ਦੇਖੋ ਅਕਾਲੀਆਂ ਦਾ ਜਿਹੜਾ ਮਸਲਾ ਹੈ ਨਾ, ਹੁਣ ਜਿਵੇਂ ਢੀਂਡਸਾ ਬਾਰੇ ਗੱਲ ਚੱਲ ਰਹੀ ਸੀ ਫਲਾਣ ਫਲਾਣ, ਮੈਨੂੰ ਲੱਗਦਾ ਕਿ ਦੇਖੋ ਜਿਹੜੇ ਉਹਨਾਂ ਦੇ ਪੁਰਾਣੇ ਨੇਤਾ ਨੇ ਉਹ ਮੈਦਾਨ 'ਚ ਵੀ ਆ ਗਏ। ਡਾਕਟਰ ਦਲਜੀਤ ਸਿੰਘ ਚੀਮਾ ਨੂੰ ਗੁਰਦਾਸਪੁਰ 'ਚੋਂ ਚੋਣ ਲੜਨੀ ਪੈ ਰਹੀ ਹੈ, ਹਾਲਾਂਕਿ ਹੈਗੇ ਉੱਥੋਂ ਦੇ ਹੀ ਨੇ ਉਹ, ਪਰ ਲੰਮਾ ਸਮਾਂ ਕਿ ਉਹ ਨਹੀਂ ਉੱਥੇ ਵਿਚਰਦੇ ਨਹੀਂ ਆ, ਉਹਨਾਂ ਨੂੰ ਲੜਨਾ ਪੈ ਰਿਹਾ। ਮਤਲਬ ਇਹ ਹੈ ਕਿ ਪੁਰਾਣੇ ਆਪਾਂ ਦੇਖਦੇ ਹਾਂ ਲੀਡਰ ਜੇ ਮੈਦਾਨ ਦੇ ਵਿੱਚ, ਚਾਹੇ ਉਹਨਾਂ ਦੀ ਜਿੱਤਣ ਦੀ ਸੰਭਾਵਨਾ ਜਾਂ ਸਮਰੱਥਾ ਇੰਨੀ ਨਹੀਂ ਹੈ, ਪਰ ਪਾਰਟੀ ਪ੍ਰਤੀ ਕਈ ਵਾਰ ਉਹ ਇੱਕ ਵਫਾਦਾਰੀ ਦਿਖਾਉਣ ਦਾ ਮੌਕਾ ਹੁੰਦਾ ਹੈ ਨਾ ਕਿ ਯਾਰ ਹਾਂ ਪਾਰਟੀ ਦੇ ਨਾਲ ਖਲੋਤੇ, ਕੋਈ ਗੱਲ ਨਹੀਂ, ਔਖੇ ਵੇਲੇ ਬਈ ਪਾਰਟੀ ਦੇ ਕੰਮ ਆਉਣਾ ਚਾਹੀਦਾ, ਜਦੋਂ ਸੌਖਾ ਸਮਾਂ ਹੋਇਆ ਫਿਰ ਪਾਰਟੀ ਕੰਮ ਆ ਜਾਂਦੀ ਆ। ਸੋ ਇਸ ਵਾਸਤੇ ਟੀਨੂ ਸਾਹਿਬ ਜਿਹੜੇ ਦੌਰ 'ਚ ਜਾ ਰਹੇ ਆ, ਇੱਕ ਗੱਲ ਮੇਰੀ ਯਾਦ ਰੱਖਿਓ ਕਿ ਉਸ ਦੌਰ ਦੇ ਵਿੱਚ ਪਾਰਟੀਆਂ ਛੱਡਣ ਵਾਲਿਆਂ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਿਆ ਜਾ ਰਿਹਾ।
ਜੀ।
ਲੀਡਰ ਚੰਗਾ, ਪਰ ਜੇ ਉਹਦੇ ਇਸ ਤਰ੍ਹਾਂ ਦੇ ਛੜੱਪੇ ਆ ਨਾ, ਹੁਣ ਲੋਕ ਬਹੁਤ ਇਹਨਾਂ ਚੀਜ਼ਾਂ ਤੋਂ ਪਜ਼ਲ ਨੇ, ਅਪਸੈਟ ਨੇ ਕਿ ਇਹ ਕੀ ਚੱਲ ਰਿਹਾ। ਤਾਂ ਇਹਨਾਂ ਚੀਜ਼ਾਂ ਦਾ ਕਿਤੇ ਫਾਇਦਾ ਹੁੰਦਾ ਸੀਗਾ, ਪਰ ਅੱਜ ਦੀ ਘੜੀ ਲੀਡਰ ਦਾ ਪਰਸਨਲੀ ਜੇ ਤੁਸੀਂ ਦੇਖੋ ਕਿਤੇ ਨੁਕਸਾਨ ਹੋ ਜਾਂਦਾ ਇਹਨਾਂ ਚੀਜ਼ਾਂ ਦਾ। ਬਾਕੀ ਇਹ ਨਹੀਂ ਭੁੱਲਣਾ ਚਾਹੀਦਾ ਕਿ ਬਹੁਜਨ ਸਮਾਜ ਪਾਰਟੀ ਦੀ ਉੱਥੇ ਇੱਕ ਵੋਟ ਹੈਗੀ ਆ, ਬਹੁਤ ਵੱਡਾ ਉਹਨਾਂ ਦਾ ਫਰਕ ਆ।
ਹਾਂ, ਉਹਨਾਂ ਦਾ ਆਪਣਾ ਇੱਕ ਵੋਟ ਬੈਂਕ ਹੈਗਾ।
ਤਾਂ ਪਰ ਮੈਨੂੰ ਇਉਂ ਲੱਗਦਾ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿ ਚਰਨਜੀਤ ਚੰਨੀ ਦੀ ਪੋਜੀਸ਼ਨ ਉੱਥੇ ਬਹੁਤ ਮਜ਼ਬੂਤ ਹੋਏਗੀ। ਉਹ ਹੁਣ ਇਸ ਪੋਜੀਸ਼ਨ ਨੂੰ ਇੰਨਾ ਮਜ਼ਬੂਤ ਕਰਕੇ ਕਿ ਜਿੱਤ 'ਚ ਤਬਦੀਲ ਕਰਦੇ, ਉਹ ਇੱਕ ਵੱਖਰਾ ਵਿਸ਼ਾ ਹੈ। ਪਰ ਹਾਂਜੀ, ਪਰ ਚਰਨਜੀਤ ਚੰਨੀ ਦੀ ਸਥਿਤੀ ਜਿਹੜੀ ਆ ਦੂਜਿਆਂ ਦੇ ਮੁਕਾਬਲੇ ਬਿਹਤਰ ਹੋਏਗੀ ਦਿਨ ਬ ਦਿਨ।
ਹਾਂ, ਡਿਪੈਂਡ ਕਰਦਾ ਉਹਨੂੰ ਮੇਨਟੇਨ ਕਰਕੇ ਰੱਖਣਾ ਵੀ ਹੈ। ਜੀ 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 ਜੀ। ਇਧਰਲੇ ਪਾਸੇ ਇੰਦਰ ਧਨੋਆ ਜੀ, ਉਹ ਕਹਿੰਦੇ ਜੀ ਕਿ ਬੀਜੇਪੀ ਵਾਂਗ ਪੰਜਾਬ ਦੇ ਵਿੱਚ ਵੀ ਵਾਸ਼ਿੰਗ ਮਸ਼ੀਨ ਚੱਲਦੀ ਹੈ ਜਿਹੜਾ ਆਪਦੇ ਵਿੱਚ ਆ ਗਿਆ ਦੁੱਧ ਧੋਤਾ, ਕਹਿੰਦੇ ਕਿ ਬਾਈ। ਤੇ ਇਹਦੇ ਨਾਲ ਹੀ ਕਹਿੰਦੇ ਕਿ ਬਾਈ ਵਿਨੋਦ ਧੀਮਾਨ ਜੀ, ਉਹ ਕਹਿੰਦੇ ਜੀ ਸੈਟਿੰਗ ਆ ਜੀ ਬਠਿੰਡੇ ਤੇ ਸੰਗਰੂਰ ਦੀ ਬਾਈ। ਸੈਟਿੰਗ ਸ਼ੂਟਿੰਗ ਆ ਬਾਈ, ਚਲੋ ਕੋਈ ਗੱਲ ਨਹੀਂ, ਹੋ ਸਕਦਾ ਹੈਗਾ।
ਚਲੋ ਹੁਣ ਸੈਟਿੰਗ ਤਾਂ ਦੇਖੋ ਕਿਹਦੀ ਕਿਹਦੇ ਨਾਲ ਆ ਪਤਾ ਨਹੀਂ ਹੈ। ਹੁਣ ਇਹ ਆ ਕਿ ਟੱਕਰ ਤਾਂ ਹੋ ਹੀ ਜਾਣੀ ਆ ਇੱਥੇ। ਜੇ ਮੰਨ ਲਓ ਤੁਸੀਂ ਕਾਂਗਰਸ ਨਾਲ ਸਮਝਦੇ ਹੋ ਕਿ ਕਾਂਗਰਸ ਨਾਲ ਸੈਟਿੰਗ ਜੇ ਕੀਤੀ ਆ, ਪਹਿਲੀ ਗੱਲ ਤੇ ਇਹ ਸਪਸ਼ਟ ਕਰੋ ਨਾ ਕਿ ਕਿਹਦੀ ਕਿਹਦੇ ਨਾਲ ਸੈਟਿੰਗ ਆ। ਇੱਥੇ ਤਾਂ ਹੁਣ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਬਠਿੰਡੇ ਦੇ ਵਿੱਚ ਤਾਂ ਜਿਹੜੀ ਸਿਖਰ ਦੀ ਹੋਏਗੀ ਲੜਾਈ, ਉਹ ਤਾਂ ਆਮ ਆਦਮੀ ਪਾਰਟੀ ਤੇ ਅਕਾਲੀ ਦਰਮਿਆਨ ਹੈ। ਜਿਹੜੀ ਉੱਥੇ ਆ ਸੰਗਰੂਰ ਦੇ ਵਿੱਚ ਤਕੋਨੀ ਹੈ,
ਹਾਂਜੀ, ਬਰੋਬਰ ਦੇ ਮਾਨ ਸਾਹਿਬ, ਖਹਿਰਾ ਸਾਹਿਬ ਤੇ ਮੀਤ ਹੇਅਰ ਜੀ, ਘੱਟੋ ਘੱਟ ਤਿੰਨ ਤਾਂ ਹੈਗੇ ਹੈਗੇ।
ਤਕੋਨੀ ਬਣਦੀ ਹੈ।
ਹਾਂ,
ਮਤਲਬ ਸੈਟਿੰਗ ਕਿਹੜੇ ਪਾਸਿਓਂ ਆ ਤੇ ਜਿਹੜੀ ਸੈਟਿੰਗ ਆ ਉਹ ਕਿੰਨੇ ਕਿਹਦੇ ਨਾਲ ਕੀਤੀ ਹੋਈ ਆ, ਪਤਾ ਤੇ ਲੱਗੇ ਨਾ ਥੋੜਾ।
ਬਾਕੀ ਕੋਈ ਸੈਟਿੰਗ ਦਾ ਕੋਈ ਮੈਸੇਜ ਮੂਸੇਜ ਆਇਆ ਸੁਣਿਆ ਤੁਹਾਡੇ ਕੋਲ ਆਇਆ, ਉਹ ਸਾਡੇ ਤੱਕ ਵੀ ਭੇਜ ਦਿਓ, ਦੱਸ ਦਿਓ।
ਜਾਂ ਇਹ ਕਹਿਣਾ ਚਾਹੁੰਦੇ ਨੇ ਕਿ ਜਿਵੇਂ ਜੀਤ ਮਹਿੰਦਰ ਸਿੱਧੂ ਦਿੱਤਾ ਕੈਂਡੀਡੇਟ, ਕਿ ਕਾਂਗਰਸ ਨੇ ਸੋਚ ਕੇ ਦਿੱਤਾ ਹੋਵੇ ਕਿ ਯਾਰ ਉਤਲਾ ਜਿਹੜਾ ਸਾਡਾ ਅਲਾਈਅੰਸ ਹੈ ਕਿ ਅਸੀਂ ਇਹਨੂੰ ਸਪੋਰਟ ਕਰ ਦਈਏ, ਕੀ ਇਸ ਤਰ੍ਹਾਂ ਦੀ ਸੈਟਿੰਗ ਦੀ ਗੱਲ ਕਰਦੇ? ਹੁਣ ਸੈਟਿੰਗ ਥਿਊਰੀਆਂ ਆਪਣੇ ਕੋਲ ਵਾਧੂ ਹੁੰਦੀਆਂ ਜੀ, ਉਹਦਾ ਸੈਟਿੰਗ ਕੋਈ ਨਵੀਂ ਚੀਜ਼ ਥੋੜੀ ਆ, ਨਵੀਂ ਚੀਜ਼ ਨਹੀਂ ਹੈਗੀ ਪੰਜਾਬ ਦੀ ਰਾਜਨੀਤੀ ਵਾਸਤੇ।
ਥਿਊਰੀਆਂ ਦੇ।
ਇਹ ਇੱਥੇ ਬਹੁਤ ਸੈਟਿੰਗਾਂ ਹੋਈਆਂ ਨੇ, ਤਗੜੀਆਂ ਤਗੜੀਆਂ ਸੈਟਿੰਗਾਂ ਹੋਈਆਂ ਵੀ ਆ, ਪਰ ਹਾਲੇ ਪਤਾ ਲੱਗੇਗਾ ਅੱਗੇ ਜਾ ਕੇ ਕਿ ਕੀ ਬਣਦਾ ਕੀ ਬਣਾਉਂਦਾ। ਸੈਟਿੰਗਾਂ ਹੋਈਆਂ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ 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 ਜੀ। ਹਰਜੋਤ ਬਰਾੜ ਜੀ, ਫਰੀਦਕੋਟ ਬਾਰੇ ਆਪਾਂ ਗੱਲਬਾਤ ਪਹਿਲਾਂ ਕੀਤੀ ਹੋਈ ਆ ਤੇ ਆਉਣ ਵਾਲੇ ਦਿਨਾਂ 'ਚ ਥੋੜ੍ਹੀ ਥੋੜ੍ਹੀ ਜਦੋਂ ਗੱਲਬਾਤ ਹੋਰ ਖੁੱਲ੍ਹਦੀ ਚੱਲੀ ਫਿਰ ਆਪਾਂ ਦੁਬਾਰਾ ਗੱਲਬਾਤ ਕਰ ਲਾਂਗੇ। ਤੇ ਇਹਦੇ ਨਾਲ ਜੱਟ ਔਨ ਫਾਇਰ ਕਹਿੰਦੇ ਜੀ ਕਿ ਹਰ ਵਾਰੀ ਦੀ ਤਰ੍ਹਾਂ ਟੀਨੂ ਸਾਹਿਬ ਦਾ ਤੀਜਾ ਨੰਬਰ ਰਿਜ਼ਰਵ ਆ ਜੀ, ਕਹਿੰਦੇ ਕਿ।
ਬਿਲਕੁਲ ਟੀਨੂ ਸਾਹਿਬ, ਹਾਂਜੀ। ਨਹੀਂ ਚੰਨੀ ਉੱਥੇ ਨਾ ਦੇਖੋ, ਚੰਨੀ ਦਾ ਕੀ ਹੈ ਕਿ ਜਿਹੜੀ ਆਪਾਂ ਅੱਗੇ ਵੀ ਗੱਲ ਕੀਤੀ ਸੀ ਕਿ ਐਸਸੀ ਵੋਟ ਉੱਥੇ ਵੱਧ ਕੇ ਨਾ 45 ਤੋਂ ਉੱਤੇ ਚੱਲ ਜਾਂਦੀ ਆ।
ਦੂਜੀ ਗੱਲ ਹੈ ਕਿ ਕਾਂਗਰਸ ਇਹਨਾਂ ਦੇ ਤੂਫਾਨ ਦੇ ਵਿੱਚ ਵੀ ਉੱਥੇ ਦੁਆਬੇ 'ਚ ਬਚੀ ਰਹੀ ਆ।
ਜੀ।
ਜਲੰਧਰ ਨੂੰ ਵੀ ਲੈ ਲਓ, ਮੈਨੂੰ ਲੱਗਦਾ 9 ਚੋਂ 5 ਤਾਂ ਇਹਨਾਂ ਦੇ ਐਮਐਲਏ ਨੇ। ਇੰਨੀ ਮਜ਼ਬੂਤ ਹੈ। ਮਾਝੇ ਦਾ ਐਸਸੀ, ਮਾਲਵੇ ਦਾ ਐਸਸੀ, ਇਹਨਾਂ ਤੋਂ ਥੋੜਾ ਜਿਹਾ ਆਪਾਂ ਪਾਸੇ ਦੁਆਬੇ ਵਾਲਾ ਜੇ ਐਸਸੀ ਭਾਈਚਾਰਾ ਦੇਖੀਏ ਨਾ, ਕਿ ਉਹ ਕਾਂਗਰਸ ਨੂੰ ਵੋਟ ਕਰਦਾ ਆਇਆ ਸ਼ੁਰੂ ਤੋਂ, ਤੇ ਖਾਸ ਤੌਰ ਤੇ ਇਹਨਾਂ ਦਾ ਆਪਣਾ ਭਾਈਚਾਰਾ ਉੱਥੇ ਬਹੁਤ ਵੱਡਾ, ਬਹੁਤ ਵੱਡਾ ਭਾਈਚਾਰਾ ਚੰਨੀ ਹੋਰਾਂ ਦਾ ਆਪਣਾ। ਫਿਰ ਡੇਰਾ ਬੱਲਾ ਦੇ ਵਿੱਚ ਇਹਨਾਂ ਦਾ ਸਤਿਕਾਰ ਆ। ਡੇਰਾ ਬੱਲਾ ਤੁਹਾਨੂੰ ਪਤਾ ਹੀ ਆ, ਉਹਨਾਂ ਦਾ ਪ੍ਰਭਾਵ ਹੈਗਾ ਦੁਆਬੇ 'ਚ। ਸੋ ਇਸ ਵਾਸਤੇ ਮੈਨੂੰ ਇਉਂ ਲੱਗਦਾ ਕਿ ਚੰਨੀ ਉੱਥੇ ਛੇਤੀ ਕੀਤਿਆਂ, ਬਾਕੀ ਪਤਾ ਨਹੀਂ ਹੁੰਦਾ ਚੱਲਦੇ ਇਲੈਕਸ਼ਨ 'ਚ ਕੱਲ ਨੂੰ ਕੀ ਹੋਣਾ, ਨਫਾ ਨੁਕਸਾਨ, ਕਿ ਛੇਤੀ ਕੀਤਿਆਂ ਦਬਦਾ ਨਹੀਂ ਆ।
ਇਹ ਵੀ ਹੈ ਜੀ। ਤਾਂ ਇਧਰਲੇ ਪਾਸੇ ਤੋਂ ਇੱਕ ਵੀਰ ਦਾ ਉੱਪਰਲੇ ਪਾਸੇ ਕਮੈਂਟ ਸੀਗਾ ਜੀ, ਉਹ ਨਿਕਲ ਗਿਆ ਜੀ। ਸਾਗਰ ਜੀ, ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਨੇ ਬਹੁਤ ਡਿਸਪੁਆਇੰਟ ਕੀਤਾਗਾ ਆਪਣੇ ਕੋਰ ਐਥਿਕਸ ਨੂੰ, ਕਹਿੰਦੇ ਕਿ ਇਹਨਾਂ ਨੇ ਉਹਦੇ ਤੇ ਖੜੇ ਨਹੀਂ ਹੈਗੇ ਜੀ, ਕਹਿੰਦੇ ਕਿ ਉਹਦੇ ਤੇ ਸਟਿਕ ਨਾ ਰਹਿ ਕੇ ਕਹਿੰਦੇ ਕਿ।
ਉਹੀ ਹੈ ਨਾ ਕਿ ਦੇਖੋ, ਜਿਹੜੀਆਂ ਚੀਜ਼ਾਂ ਇਹਨਾਂ ਨੇ ਆਮ ਆਦਮੀ ਵਾਸਤੇ ਕੀਤੀਆਂ, ਅੱਜ ਉਹਨਾਂ ਚੀਜ਼ਾਂ ਦੀ ਵੈਲਿਊ ਵੀ ਜੇ ਰਾਜਨੀਤਿਕ ਪੱਖ ਤੋਂ ਵੇਖੋਗੇ ਤਾਂ ਹੌਲੀ ਹੋ ਗਈ।
ਜੀ।
ਮਤਲਬ ਕਿ ਆਮ ਬੰਦੇ ਵਾਸਤੇ ਬਿਜਲੀ ਦੀ ਸਹੂਲਤ ਵੱਡੀ ਹੈ, ਆ ਕਲੀਨਿਕਾਂ, ਉਹ ਇੱਕ ਵਰਗ ਨੂੰ ਹੀ ਟਾਰਗੇਟ ਕਰਨ ਦਾ ਕਿਤੇ ਨਾ ਕਿਤੇ ਇਹਨਾਂ ਦਾ ਸੀਗਾ ਰਾਜਨੀਤਿਕ ਤੌਰ ਤੇ ਪਹੁੰਚ ਵਾਲਾ ਕੰਮ ਕਿ ਹਾਂ ਯਾਰ, ਇਹਨਾਂ ਲੋਕਾਂ ਨੂੰ ਸਹੂਲੀਅਤ ਦੇ ਦਈਏ। ਹੁਣ ਤੁਸੀਂ ਦੇਖੋ ਕਿ ਇੰਨਾ ਵੱਡਾ ਕਰਕੇ ਸਭ ਕੁਝ ਕਰ ਕਰਾ ਕੇ ਅੱਜ ਦੀ ਘੜੀ ਤਾਂ ਇਹਨਾਂ ਚੀਜ਼ਾਂ ਕਰਕੇ ਉਹ ਜੋ ਪ੍ਰਾਪਤੀਆਂ ਨੇ ਤੁਹਾਡੀਆਂ, ਫਿਰ ਉਹ ਵੀ ਕਲੰਕਿਤ ਹੋ ਜਾਂਦੀਆਂ ਨੇ ਕਈ ਵਾਰ, ਜਾਂ ਕਹਿ ਲਓ ਕਿ ਉਹ ਬਿਲਕੁਲ ਹਾਸ਼ੀਏ ਤੇ ਚਲੀਆਂ ਜਾਂਦੀਆਂ ਨੇ ਆਪਣੇ ਆਪ, ਕਿ ਦੇਖੋ ਜੀ ਇਹ ਤਾਂ ਦੂਜਿਆਂ ਤੋਂ ਵੀ ਗਏ ਨੇ ਬਈ, ਪਹਿਲਾ ਇਲੈਕਸ਼ਨ ਵੀ ਇਹਨਾਂ ਨੇ ਇਸੇ ਤਰ੍ਹਾਂ ਜੁਗਾੜ ਲਾਇਆ, ਦੂਜਾ ਇਲੈਕਸ਼ਨ 'ਚ ਵੀ ਉੱਥੇ ਜਲੰਧਰੋਂ ਜੁਗਾੜ ਲਾਈ ਜਾਂਦੇ ਆ। ਤਾਂ ਜੁਗਾੜੂ ਰਾਜਨੀਤੀ ਫਿਰ ਤੁਸੀਂ ਬਹੁਤੀ ਦੇਰ ਤੱਕ ਲੋਕਾਂ ਦੇ ਮਨਾਂ 'ਚ ਨਹੀਂ ਜਚਾ ਸਕਦੇ। ਸੋ ਤੁਹਾਨੂੰ ਮਤਲਬ ਕਿ ਕੁਝ ਕਰਕੇ ਦਿਖਾਉਣਾ ਪੈਂਦਾ। ਕਰਕੇ ਵੀ ਦਿਖਾਉਣ ਦੇ ਨਾਲ ਨਾਲ ਇਹ ਹੈ ਕਿ ਤੁਹਾਨੂੰ ਜੋ ਕਈਆਂ ਗੱਲਾਂ ਨੇ, ਬੁਨਿਆਦੀ ਅਸੂਲ ਨੇ, ਸਿਧਾਂਤ ਨੇ, ਉਹਨਾਂ ਤੇ ਵੀ ਖੜਨਾ ਪੈਂਦਾ ਨਾ।
ਨਹੀਂ, ਬਿਲਕੁਲ ਖੜਨਾ ਚਾਹੀਦਾ। ਹੁਣ ਮਾਨ ਸਾਹਿਬ ਕਹਿੰਦੇ ਜੀ ਜਿਹਨੇ ਸੇਵਾ ਕਰਨੀ ਹੈ ਪੰਜਾਬ ਦੀ ਉਹ ਆਮ ਆਦਮੀ ਪਾਰਟੀ ਚ ਆ ਰਿਹਾ। ਮੈਂ ਕਿਹਾ ਫਿਰ ਟੀਨੂ ਸਾਹਿਬ ਨੇ ਅਜੇ ਤੱਕ ਤਾਂ ਕੀਤਾ ਹੀ ਕੱਖ ਨਹੀਂ ਹੈ ਜੀ, ਉਹਨਾਂ ਦੀ ਸੇਵਾ ਤਾਂ ਹੁਣ ਸ਼ੁਰੂ ਹੋਊਗੀ ਰਾਜਨੀਤੀ ਦੀ।
ਨਹੀਂ, ਆਪ ਹੀ ਤੇ ਕਹਿੰਦੇ ਨੇ ਕਿ ਇਹਨਾਂ ਨੇ ਮਤਲਬ ਕਿ 70 ਸਾਲਾਂ 'ਚ ਕੀਤਾ ਕੁਛ ਨਹੀਂ ਹੈ। ਆਪੇ ਹੀ ਤੁਸੀਂ ਉਹਨਾਂ 'ਚੋਂ ਤੋੜ ਤੋੜ ਕੇ, ਤੋੜ ਤੋੜ ਕੇ ਲਈ ਆ ਰਹੇ ਹੋ, ਮਤਲਬ ਕਿ ਬੇਕਾਰ ਬੰਦਿਆਂ ਨੂੰ ਲਿਆ ਰਹੇ ਹੋ, ਫਿਰ ਬੇਕਾਰ ਨੂੰ ਸਤਿਕਾਰ। ਫਿਰ ਦੂਜੀ ਚੀਜ਼ ਇਹ ਆ ਕਿ ਦੇਖੋ, ਜਦੋਂ ਤੁਹਾਡੇ 'ਚੋਂ ਕੋਈ ਜਾਂਦਾ ਤਾਂ ਤੁਸੀਂ ਇਹ ਕਿਉਂ ਨਹੀਂ ਕਹਿੰਦੇ ਕਿ ਹਾਂ, ਉਹ ਵੀ ਸੇਵਾ ਕਰਨ ਗਿਆ ਜੀ ਹੁਣ ਪੰਜਾਬ ਦੀ?
ਉਦੋਂ ਕਿਵੇਂ ਕਹਿੰਦੇ ਨੇ ਇਹਨੂੰ ਲੋਕ ਸਭ ਸਿਖਾਉਣਗੇ?
ਹਾਂ, ਉਹੀ ਗੱਲ ਹੈ ਨਾ ਕਿ ਉਹ ਵੀ ਤਾਂ ਇਹੀ ਕਹਿੰਦੇ ਆ ਕਿ ਅਸੀਂ ਸੇਵਾ ਕਰਨੀ ਹੈ ਜੀ, ਤਾਂ ਜਾਣ ਦਿਓ ਫਿਰ ਜਿੱਥੇ ਕੋਈ ਜਾਂਦਾ ਹੈ। ਗੱਲ ਮਾਨ ਸਾਹਿਬ ਦੀ ਜਿਹੜੀ ਹੈ ਨਾ, ਉਹ ਹੁਣ ਉਹ ਜੱਚ ਨਹੀਂ ਰਹੀ।
ਹਾਂ, ਸੇਵਾਦਾਰ ਆ, ਸੇਵਾਦਾਰ ਜਿੱਥੇ ਮਰਜ਼ੀ ਜਾ ਕੇ ਸੇਵਾ ਕਰੇ, ਹੋਰ ਕੀ। ਹੁਣ ਸਾਰੇ ਲੀਡਰਾਂ ਦਾ ਹਾਲ ਤਾਂ ਇੱਕੋ ਜਿਹਾ ਹੀ ਹੈ ਜੀ।